ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਅੱਜ ਅਸੀਂ ਫੇਰ ਤੁਹਾਡੇ ਲਈ ਇੱਕ ਬਹੁਤ ਹੀ ਪਿਆਰੀ ਜੀ ਕਹਾਣੀ, ਬਹੁਤ ਹੀ ਪਿਆਰੀ ਜੀ ਸਟੋਰੀ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਅਸੀਂ ਤੁਹਾਨੂੰ ਜਿਹੜੀਆਂ ਆ ਕਹਾਣੀਆਂ ਦਿਖਾ ਰਹੇ ਹਾਂ, ਸਟੋਰੀਆਂ ਦਿਖਾ ਰਹੇ ਹਾਂ, ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾ ਰਹੇ ਹਾਂ, ਨਾਲ ਦੀ ਨਾਲ ਉੱਥੋਂ ਦੇ ਇਤਿਹਾਸ ਦੇ ਬਾਰੇ ਵੀ ਜਿਹੜੀ ਇਹ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਅਸੀਂ ਕਰਦੇ ਰਹਿੰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਲਗਾਤਾਰ ਜਿਹੜੀਆਂ ਆ ਸਾਡੇ ਇੱਥੇ ਇਹ ਚੈਨਲ ਦੇ ਉੱਤੇ ਜਿਹੜੀਆਂ ਨੇ ਬਹੁਤ ਸਾਰੀਆਂ ਤੁਸੀਂ ਸਟੋਰੀਆਂ, ਬਹੁਤ ਸਾਰੇ ਇਤਿਹਾਸਿਕ ਅਸਥਾਨਾਂ ਦੇ ਜਿਹੜੇ ਨੇ ਦਰਸ਼ਨ ਕੀਤੇ ਨੇ ਤੇ ਅੱਜ ਅਸੀਂ ਤੁਹਾਨੂੰ ਫੇਰ ਤੋਂ ਇੱਕ ਐਸੇ ਦਰਬਾਰ ਦੇ, ਐਸੇ ਚਮਤਕਾਰੀ ਦਰਬਾਰ ਦੇ ਜਿਹੜੇ ਆ ਉਹ ਦਰਸ਼ਨ ਕਰਵਾਉਣ ਜਾ ਰਹੇ ਹਾਂ। ਇੱਥੋਂ ਦਾ ਜਿਹੜਾ ਇਤਿਹਾਸ ਆ ਉਹ ਵੀ ਬਹੁਤ ਹੀ ਜ਼ਿਆਦਾ ਇੱਕ ਚਮਤਕਾਰਿਕ ਇਤਿਹਾਸ ਦੱਸਿਆ ਜਾਂਦਾ। ਇਤਿਹਾਸ ਦੇ ਉੱਤੇ ਵੀ ਚਾਨਣਾ ਜ਼ਰੂਰ ਪਾਵਾਂਗੇ, ਨਾਲ ਸਾਡੇ ਜਿਹੜੇ ਨੇ ਇੱਥੋਂ ਦੇ ਮੁੱਖ ਸੇਵਾਦਾਰ ਉਹਨਾਂ ਨੂੰ ਨਾਲ ਲੈ ਲਵਾਂਗੇ ਤੇ ਉਹਨਾਂ ਤੋਂ ਜਿਹੜਾ ਇਤਿਹਾਸ ਦੀ ਜਾਣਕਾਰੀ ਵੀ ਜਿਹੜੀ ਇਹ ਪਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਅੱਜ ਕਿੱਥੇ ਪਹੁੰਚੇ ਹੋਏ ਹਾਂ ਤੇ ਕਿਹੜੇ ਦਰਬਾਰ ਤੇ ਪਹੁੰਚੇ ਹੋਏ ਹਾਂ। ਪਰ ਤੁਹਾਨੂੰ ਦੱਸ ਦਈਏ ਕਿ ਬਾਬਾ ਲੰਗਾ ਜੀ ਦਾ ਦਰਬਾਰ ਆ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆ। ਬਹੁਤ ਹੀ ਜ਼ਿਆਦਾ ਚਮਤਕਾਰਿਕ ਦਰਬਾਰ ਆ, ਜਿੱਥੇ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਸੋਮਵਾਰ ਦੇ ਸੋਮਵਾਰ ਜਿਹੜਾ ਆ ਨਤਮਸਤਕ ਹੁੰਦੀਆਂ ਨੇ ਤੇ ਆਪਣੇ ਆਪਣੇ ਜਿਹੜੇ ਨੇ ਉਹ ਭਾਗ ਜਗਾਵਣ ਵਾਸਤੇ ਇੱਥੇ ਜਿਹੜਾ ਆਉਂਦੀਆਂ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਜੇਕਰ ਸੰਗਤਾਂ ਦੇ ਵਿੱਚ ਨਿਕਲਦੀ ਏ ਤੇ ਉਹਦੇ ਵਾਸਤੇ ਇੱਥੇ ਆ ਕੇ ਜੇਕਰ ਆਪਣੀ ਮੰਨਤ ਜਿਹੜੀ ਏ ਉਹ ਮੰਗੀ ਜਾਂਦੀ ਤਾਂ ਮੰਨਤ ਜਿਹੜੀ ਪੂਰੀ ਹੁੰਦੀ ਏ। ਹਜ਼ਾਰਾਂ ਹੀ ਮੰਨਤਾਂ ਜਿਹੜੀਆਂ ਨੇ ਐਸੇ ਦਰਬਾਰਾਂ ਦੇ ਉੱਤੇ ਜਿਹੜੀਆਂ ਨੇ ਪੂਰੀਆਂ ਹੁੰਦੀਆਂ ਨੇ। ਮਤਲਬ ਇਹ ਤੁਹਾਡੀ ਨੀਅਤ ਜਿਹੜੀ ਏ ਉਹ ਚੰਗੀ ਹੋਣੀ ਚਾਹੀਦੀ ਏ, ਨੀਅਤ ਜਿਹੜੀ ਉਹ ਸੁੱਚੀ ਹੋਣੀ ਚਾਹੀਦੀ ਏ, ਨੀਅਤ ਚੰਗੀ ਹੋਣੀ ਚਾਹੀਦੀ ਏ ਤੇ ਫਿਰ ਕੋਈ ਵੀ ਮੰਨਤ ਜਿਹੜੀ ਤੁਸੀਂ ਦਰਬਾਰ ਤੇ ਜਾ ਕੇ ਮੰਗਦੇ ਹੋ ਉਹ ਤੁਹਾਡੀ ਜ਼ਰੂਰ ਪੂਰੀ ਹੁੰਦੀ ਹੈ। ਤੇ ਅੱਜ ਬਾਬਾ ਲੰਗਾ ਜੀ ਦੇ ਦਰਬਾਰ ਦੇ ਉੱਤੇ ਅਸੀਂ ਇੱਥੇ ਪਹੁੰਚੇ ਹਾਂ। ਉੱਥੇ ਜਿਹੜਾ ਇੱਥੇ ਦਾ ਸਾਰਾ ਇਤਿਹਾਸ ਕੀ ਹੈ, ਸਾਰੀ ਗੱਲਬਾਤ ਕੀ ਹੈ, ਉਹਦੇ ਨਾਲ ਤੁਹਾਨੂੰ ਜਾਣੂ ਕਰਾਉਂਦੇ ਹਾਂ ਤੇ ਚਲਦੇ ਹਾਂ ਦਰਬਾਰ ਦੇ ਅੰਦਰ, ਨਾਲ ਦੀ ਨਾਲ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਇੱਥੋਂ ਦੇ ਮੁੱਖ ਸੇਵਾਦਾਰ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਵਾਉਂਦੇ ਹਾਂ। ਤੇ ਆਓ ਚੱਲ। ਤੇ ਦੋਸਤੋ, ਇਸ ਟਾਈਮ ਅਸੀਂ ਬਾਬਾ ਲੰਗਾ ਜੀ ਦੇ ਦਰਬਾਰ ਦੇ ਉੱਤੇ ਪਹੁੰਚ ਚੁੱਕੇ ਹਾਂ ਤੇ ਦਰਬਾਰ ਦੇ ਦਰਸ਼ਨ ਤੁਸੀਂ ਮੇਰੇ ਨਾਲ ਕਰਦੇ ਪਏ ਹੋ, ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਦਰਬਾਰ ਤੋਂ। ਉਹ ਤੇ ਇਸ ਟਾਈਮ ਮੁੱਖ ਸੇਵਾਦਾਰ ਜਿਹੜੇ ਨੇ ਉਹ ਸੇਵਾ ਦੇ ਵਿੱਚ ਬੈਠੇ ਹੋਏ ਨੇ ਤੇ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਤੁਸੀਂ ਨਾਲ ਦੀ ਨਾਲ ਸਾਡੇ ਕਰੀ ਚੱਲੋ। ਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਅਸੀਂ ਜਿਹੜੀ ਹੈ ਉਹ ਐਂਟਰੀ ਕਰ ਲਈ ਹੈ। ਬਾਬਾ ਜੀ ਦੇ ਦਰਬਾਰ ਦੇ ਉੱਤੇ ਜਿਹੜੀ ਹੈ ਉਹ ਅਸੀਂ ਐਂਟਰੀ ਜਿਹੜੀ ਹੈ ਉਹ ਪਾ ਦਿੱਤੀ ਹੈ ਤੇ ਤਸਵੀਰਾਂ ਤੁਸੀਂ ਬਾਬਾ ਜੀ ਦੇ ਦਰਬਾਰ ਤੋਂ ਦੇਖਦੇ ਪਏ ਹੋ। ਇਹ ਦਰਬਾਰ ਕਿੱਥੇ ਆ, ਪਹਿਲਾਂ ਦੱਸ ਦਈਏ ਕਿ ਇਹ ਦਰਬਾਰ ਜਿਹੜਾ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆ ਤੇ ਇਸ ਟਾਈਮ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਾਬਾ ਲੰਗਾ ਜੀ ਦੇ ਦਰਬਾਰ ਦੇ ਉੱਤੇ ਪਹੁੰਚੇ ਹੋਏ ਹਾਂ, ਜਿੱਥੇ ਕਿ ਬਾਬਾ ਜੀ ਜਿਹੜਾ ਆ ਉਹ ਆਈਆਂ ਹੋਈਆਂ ਸੰਗਤਾਂ ਦਾ ਨਿਵਾਰਨ, ਦੁੱਖ ਨਿਵਾਰਨ ਜਿਹੜੇ ਸੇਵਾਦਾਰ ਬੈਠੇ ਹੋਏ ਨੇ ਉਹ ਕਰਦੇ ਪਏ ਨੇ। ਵੀ ਜਿਵੇਂ ਜਿਵੇਂ ਬਾਬਾ ਜੀ ਨੇ ਸੰਗਤਾਂ ਦਾ ਦੁੱਖ ਨਿਵਾਰਨ ਕਰਨ ਦੇ ਲਈ ਜਿਹੜੀ ਇਹ ਮੁੱਖ ਸੇਵਾਦਾਰਾਂ ਦੀ ਜਿਹੜੀ ਡਿਊਟੀ ਲਾਈ ਹੋਈ ਹੈ, ਜਿਸ ਤਰ੍ਹਾਂ ਵੀ ਲਾਈ ਹੋਈ ਹੈ, ਉਸੇ ਤਰ੍ਹਾਂ ਬਾਬਾ ਜੀ ਦੇ ਸੇਵਾਦਾਰ ਆ ਜਿਹੜੇ ਉਹ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬੈਠੇ ਹੋਏ ਨੇ, ਸੰਗਤਾਂ ਬੈਠੀਆਂ ਹੋਈਆਂ ਨੇ।
ਜਦੋਂ ਅਸੀਂ ਪਹੁੰਚੇ ਸੀ ਉਦੋਂ ਬਹੁਤ ਸਾਰੀਆਂ ਸੰਗਤਾਂ ਇੱਥੇ ਬੈਠੀਆਂ ਹੋਈਆਂ ਸੀ ਤੇ ਬਹੁਤ ਸਾਰੀਆਂ ਸੰਗਤਾਂ ਦੇ ਜਿਹੜੇ ਉਹ ਵੀ ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਵੀ ਸੰਗਤ ਕਾਫੀ ਜ਼ਿਆਦਾ ਬੈਠੀ ਹੋਈ ਹੈ। ਇਸ ਤੋਂ ਪਹਿਲਾਂ ਵੀ ਜਦੋਂ ਅਸੀਂ ਪਹੁੰਚੇ ਉਦੋਂ ਕਾਫੀ ਸੰਗਤਾਂ ਜਿਹੜੀਆਂ ਨੇ ਉਦੋਂ ਵਾਪਸ ਵੀ ਜਾ ਰਹੀਆਂ ਸੀ। ਸੰਗਤਾਂ ਜਿਹੜੀਆਂ ਨੇ 2 ਵਜੇ ਤੋਂ ਲੈ ਕੇ, ਦੁਪਹਿਰ ਦੇ 2 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਲਗਾਤਾਰ ਜਿਹੜੀਆਂ ਨੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਤੇ ਇਸ ਟਾਈਮ ਵੀ ਤੁਸੀਂ ਦੇਖਦੇ ਪਏ ਹੋ ਵੀ ਸੰਗਤਾਂ ਦਰਬਾਰ ਦੇ ਵਿੱਚ ਆਪਣੇ ਦੁੱਖਾਂ ਦੇ ਨਿਵਾਰਨ ਦੇ ਲਈ, ਕਿਸੇ ਵੀ ਤਰ੍ਹਾਂ ਦੀ ਅਗਰ ਤੁਹਾਨੂੰ ਕੋਈ ਪ੍ਰੋਬਲਮ ਆ, ਚਿੰਤਾ ਆ, ਦੁੱਖ ਆ, ਤਕਲੀਫ ਆ, ਤੇ ਤੁਸੀਂ ਬਾਬਾ ਲੰਗਾ ਜੀ ਦੇ ਦਰਬਾਰ ਦੇ ਉੱਤੇ ਆ ਕੇ ਜੇਕਰ ਮੰਨਤਾਂ ਮੰਨਦੇ ਹੋ, ਬਾਬਾ ਜੀ ਦੇ ਦਰਬਾਰ ਤੇ ਆਣ ਕੇ ਜੇਕਰ ਕੋਈ ਗੱਲਬਾਤ ਕਰਦੇ ਹੋ, ਚਾਹੁੰਦੇ ਹੋ ਕਿ ਬਾਬਾ ਜੀ ਤੁਹਾਡੀ ਗੱਲ ਸੁਣ ਲੈਣ ਤੇ ਬਾਬਾ ਜੀ ਤੁਹਾਡੇ ਤੇ ਕਿਰਪਾ ਕਰਕੇ ਰੱਖਣ, ਤੇ ਇੱਕ ਵਾਰੀ ਆ ਕੇ ਤੁਸੀਂ ਬਾਬਾ ਜੀ ਦੇ ਦਰਬਾਰ ਦੇ ਉੱਤੇ ਸੇਵਕਾਂ ਦੇ ਨਾਲ ਗੱਲ ਕਰਕੇ ਇੱਥੋਂ ਜਿਹੜਾ ਆ ਆਪਣੀ ਮੰਨਤ ਜਿਹੜੀ ਲੈ ਸਕਦੇ ਹੋ। ਬਹੁਤ ਸਾਰੀਆਂ ਮੰਨਤਾਂ ਜਿਹੜੀਆਂ ਨੇ ਇੱਥੇ ਪੂਰੀਆਂ ਹੁੰਦੀਆਂ ਨੇ, ਉਹਦੇ ਤੇ ਵੀ ਗੱਲ ਕਰਾਂਗੇ, ਬਾਬਾ ਜੀ ਦੇ ਸੇਵਕਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਇਤਿਹਾਸ ਦੇ ਉੱਤੇ ਚਾਨਣਾ ਪਾ ਲੈਂਦੇ ਹਾਂ। ਅੰਦਰ ਦੀ ਲਾਈਟਿੰਗ ਥੋੜ੍ਹੀ ਠੀਕ ਠਾਕ ਹੈ, ਇਸ ਕਰਕੇ ਅਸੀਂ ਥੋੜ੍ਹਾ ਬਾਹਰ ਜਿਹੜਾ ਆ ਉਹ ਜਾ ਕੇ ਗੱਲ ਕਰਦੇ ਆ ਤੇ ਬਾਬਾ ਜੀ ਨੂੰ ਨਾਲ ਹੀ ਲੈ ਲੈਂਦੇ ਆ ਬਾਹਰ ਤੇ ਗੱਲਬਾਤ ਕਰਦੇ ਆ। ਤੇ ਆਓ ਇਤਿਹਾਸ ਤੇ ਪਾਉਂਦੇ ਆ ਚਾਨਣਾ। ਤੇ ਦੋਸਤੋ, ਇਸ ਟਾਈਮ ਅਸੀਂ ਬਾਬਾ ਲੰਗਾ ਜੀ ਦੇ ਦਰਬਾਰ ਦੇ ਉੱਤੇ ਪਹੁੰਚੇ ਹੋਏ ਆ ਤੇ ਬਹੁਤ ਹੀ ਜ਼ਿਆਦਾ ਚਮਤਕਾਰਿਕ ਦਰਬਾਰ, ਬਹੁਤ ਜ਼ਿਆਦਾ ਮੰਨਤਾ ਇਸ ਦਰਬਾਰ ਦੀ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਦੁਪਹਿਰ 2 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਲਗਾਤਾਰ ਸੰਗਤਾਂ ਇੱਥੇ ਆਉਂਦੀਆਂ ਰਹਿੰਦੀਆਂ ਨੇ। ਸੋਮਵਾਰ ਦੇ ਦਿਨ ਆਉਂਦੀਆਂ ਨੇ। ਸੋਮਵਾਰ ਦਾ ਦਿਨ ਜਿਹੜਾ ਸਪੈਸ਼ਲ ਇੱਥੇ ਸੇਵਾਦਾਰ ਬੈਠਦੇ ਨੇ ਤੇ ਬਹੁਤ ਸਾਰੀਆਂ ਸੰਗਤਾਂ ਦੇ ਜਿਹੜੇ ਦੁੱਖ ਸੁਣਦੇ ਵੀ, ਦੁੱਖਾਂ ਦੇ ਨਿਵਾਰਨ ਵੀ ਕਰਦੇ ਨੇ ਬਾਬਾ ਜੀ ਦੀ ਸ਼ਕਤੀ ਦੇ ਨਾਲ, ਬਾਬਾ ਜੀ ਦੀ ਕਿਰਪਾ ਦੇ ਨਾਲ। ਤੇ ਸਾਡੇ ਨਾਲ ਇਸ ਟਾਈਮ ਬਾਬਾ ਜੀ ਦੇ ਮੁੱਖ ਸੇਵਾਦਾਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਦਰਬਾਰ ਦਾ ਜਿਹੜਾ ਇਤਿਹਾਸ ਆ ਉਹ ਕੀ ਹੈ, ਬਾਬਾ ਲੰਗਾ ਜੀ ਦਾ ਇਤਿਹਾਸ ਕੀ ਹੈ, ਬਾਬਾ ਲੰਗਾ ਜੀ ਕੌਣ ਸੀ, ਕਿੱਥੋਂ ਆਏ, ਕਿਵੇਂ ਆਏ ਤੇ ਉਹਨਾਂ ਦਾ ਇਹ ਦਰਬਾਰ ਕਿਵੇਂ ਮਸ਼ਹੂਰ ਹੋਇਆ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਦਰਬਾਰ ਬਾਰੇ ਜਾਣਕਾਰੀ ਦਿਓ, ਨਾਲ ਦੀ ਨਾਲ ਇਹਨਾਂ ਦੇ ਇਤਿਹਾਸ ਤੇ ਚਾਨਣਾ ਜ਼ਰੂਰ ਪਾਓ।
ਇਹ ਕਹਿੰਦੇ ਆ ਨਾ ਵੀ ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੇ। ਜੋ ਇਹ ਮਤਲਬ ਗੁਰੂ ਮਹਾਰਾਜ ਬਾਬਾ ਜੀ ਆ, ਇਹ ਆਪਣੇ ਨਾਨਕੇ ਢੇਰੀ ਆਏ ਆ। ਅਸਲੀ ਇਹ ਪਿੰਡ ਬੁੱਟਰਾਂ ਦਾ ਸੀਗਾ ਤੇ ਬਾਬਾ ਜੀ ਇੱਥੇ ਮਤਲਬ ਨਾਨਕੇ ਇਹਨਾਂ ਦੇ ਅਸਲੀ ਪਿੰਡ ਦਾ Sohal ਠੱਠੀਆਂ ਵਾ, ਝਬਾਲ ਰੋਡ ਤੇ, ਜ਼ਿਲ੍ਹਾ ਤਰਨਤਾਰਨ ਤੇ ਬਾਬਾ ਬੁੱਢਾ ਸਾਹਿਬ ਦੀ ਬੀੜ ਆ ਨਾ, ਉੱਥੇ ਪਿੰਡ ਵਾ Sohal ਠੱਠੀਆਂ। ਇਹ ਬਾਬਾ ਜੀ ਦਾ ਪਿੰਡ ਉਹ ਵਾ। ਇੱਥੇ ਬਾਬਾ ਜੀ ਆਪਣੇ ਨਾਨਕੇ ਆਏ ਆ। ਤੇ ਬਾਬਾ ਜੀ ਦਾ ਮਤਲਬ ਚਮਤਕਾਰ ਇਹਨਾਂ ਦੇ ਬਚਪਨ ਤੋਂ ਹੀ ਹੋਣ ਡੈ ਪਏ ਸੀਗੇ ਵੀ ਜਦੋਂ ਬਾਲ ਅਵਸਥਾ ਵਿੱਚ ਜਦੋਂ ਅਸੀਂ ਆਪਣੇ ਨਾਨਕੇ ਜਾਂਦੇ ਆ ਤੇ ਨਾਨਕੇ ਦੇ ਡੰਗਰ ਚਾਰਨ ਡੈ ਪਈਦਾ ਤੇ ਮਾਮਿਆਂ ਦੇ ਬਾਬਾ ਜੀ ਡੰਗਰ ਲੈ ਕੇ, ਤੇ ਉਦੋਂ ਘਰ ਨਹੀਂ ਸੀ ਹੁੰਦੇ ਕੋਈ, ਟਾਵੇਂ ਟਾਵੇਂ ਘਰ ਹੁੰਦੇ ਸੀਗੇ। ਤੇ ਬਾਬਾ ਜੀ ਨੇ ਡੰਗਰ ਚਰਨ ਜਾਣਾ ਤੇ ਰੋਟੀਆਂ ਨਾਲ ਲੈ ਜਾਣੀਆਂ। ਤੇ ਜਿੱਦਾਂ ਡੰਗਰ ਚਰ ਜਾਈਏ ਤੇ ਰੋਟੀਆਂ ਨਾਲ ਲੈ ਜਾਈਦੀਆਂ। ਨਾਲ ਉਹ Sohal ਮਤਲਬ ਬੁੱਟਰਾਂ ਦਾ ਬਾਬਾ ਵੀ ਨਾਲ ਸੀਗਾ ਬੱਚਾ ਬਾਲ ਅਵਸਥਾ 'ਚ, ਤੇ ਉਹ ਵੀ ਮਤਲਬ ਡੰਗਰ ਚਾਰਨ ਡਿਆ ਸੀਗਾ ਤੇ ਬਾਬਾ ਜੀ ਵੀ ਚਾਰਨ ਡਏ ਸੀਗੇ। ਤੇ ਡੰਗਰ ਚਾਰਦਿਆਂ ਚਾਰਦਿਆਂ ਕੋਈ ਸਾਧ ਆਇਆ ਉਸ ਟਾਈਮ ਤੇ, ਪੁਰਾਣੇ ਸਮੇਂ ਦੀਆਂ ਗੱਲਾਂ ਨੇ। ਤੇ ਮਤਲਬ ਉਹ ਸਾਧ ਨੇ ਆ ਕੇ ਰੋਟੀ ਦੀ ਮੰਗ ਕੀਤੀ ਬਾਬਾ ਜੀ ਕੋਲ। ਤੇ ਪਹਿਲਾਂ ਦੂਜੇ ਬੁੱਟਰਾਂ ਦੇ ਬਾਬੇ ਕੋਲ ਮੰਗ ਕੀਤੀ, ਉਹਨਾਂ ਨੇ ਮਤਲਬ ਰੋਟੀ ਤੋੜ ਕੇ ਤੇ ਦੇ ਤੀ, ਚੱਪਾ ਰੋਟੀ ਦੇ ਦਿੱਤੀ। ਤੇ ਉਹ ਸਾਧ ਨੇ ਫੇਰ ਮੰਗ ਕੀਤੀ ਵੀ ਬੇਟਾ ਮੈਨੂੰ ਭੁੱਖ ਲੱਗੀ ਆ, ਰੋਟੀ ਦੇ। ਤੇ ਉਹਨੇ ਮਤਲਬ ਨਹੀਂ ਰੋਟੀ। ਉਹਨੇ ਕਿਹਾ, ਬਾਬਾ ਮੈਨੂੰ ਭੁੱਖ ਲੱਗੀ, ਮੈਂ ਆਪ ਖਾਣੀ ਆ। ਫਿਰ ਇਹ ਬਾਬਾ ਜੀ ਕੋਲ ਆਏ ਆ ਤੇ ਇਹਨਾਂ ਨੇ ਮਤਲਬ ਇੱਕ ਰੋਟੀ ਜਿਹੜੀ ਆ ਤੋੜ ਕੇ ਫੜਾ ਤੀ ਆ। ਚਲੋ ਅਸੀਂ ਮਤਲਬ ਜੋ ਸਾਡੇ ਵੱਡੇ ਵਡੇਰੇ ਆ, ਜੋ ਸਾਨੂੰ ਉਹਨਾਂ ਦੱਸਿਆ ਵਾ, ਅਸੀਂ ਉਹਦੇ ਮੁਤਾਲਕ ਤੁਹਾਡੇ ਨਾਲ ਮਤਲਬ ਗੱਲ ਸ਼ੇਅਰ ਕਰ ਰਹੇ ਆ। ਤੇ ਬਾਬਾ ਜੀ ਕੋਲ ਆਏ ਤੇ ਬਾਬਾ ਜੀ ਨੇ ਰੋਟੀ ਇੱਕ ਫੜਾ ਤੀ। ਉਹ ਫਿਰ ਉਸ ਟਾਈਮ ਤੇ ਪੁਰਾਣੇ ਸਮੇਂ ਦੇ ਸਾਧ ਨੇ ਵਰ ਦਿੱਤਾ ਇੱਕ ਵੀ ਤੇਰੇ ਨਾਂ ਦਾ ਨਗਰ ਜਿਹੜਾ ਵਾ Sohal ਵਸੂਗਾ, ਵੀ ਮਤਲਬ ਬਹੁਤ ਜ਼ਿਆਦਾ ਵਸੂਗਾ ਤੇ ਤੁਸੀਂ ਚੱਪੇ ਦਾ ਚੱਪਾ ਰਹੋਗੇ, ਤੁਸੀਂ ਅੱਧੇ ਅੱਧੇ ਰਹੋਗੇ। ਤੁਸੀਂ ਵੇਖ ਲਓ ਪਿੰਡ Sohal ਕਿੱਥੋਂ ਤੱਕ ਗਿਆ ਵਾ। ਤੇ ਜਿਹੜੇ ਬੁੱਟਰਾਂ ਦੇ ਘਰ ਵਾ, ਉਹ ਫਾਟਕ ਦੇ ਲਾਗੇ ਵੇਖ ਲਓ, ਓਨੇ ਦੇ ਓਨੇ ਹੀ ਆ, ਚੱਪੇ ਦਾ ਚੱਪਾ ਵਾ। ਵੀ ਉਹ ਬੁੱਟਰਾਂ ਦੇ ਜਿਹੜੇ ਘਰ ਵਾ ਉਹ ਨਹੀਂ ਵਧੇ। ਤੇ Sohal ਦਾ ਵੇਖ ਲਓ, ਸੋ ਨਿੱਕੇ ਮਾਧੇ ਬਣੇ ਆ, ਪੀਰ ਦੀ ਸਹਿ ਬਣਿਆ ਵਾ ਤੇ ਕੱਲੂ Sohal ਬਣਿਆ ਵਾ ਤੇ ਹੋਰ ਵੀ ਲਾਗੇ ਸਾਗੇ ਮਤਲਬ ਕਾਫੀ ਪਿੰਡਾਂ 'ਚ ਸੰਗਤ ਜਿਹੜੀ ਇੱਥੇ ਆਉਂਦੀ ਆ। ਤੇ ਜਦੋਂ ਇੱਥੇ ਮਤਲਬ ਸਾਲਾਨਾ ਮੇਲਾ ਹੁੰਦਾ ਵਾ ਮਈ ਮਹੀਨੇ ਦੇ ਅਖੀਰ 'ਚ, ਜਿਹੜਾ ਵੀ ਇਤਵਾਰ ਆ ਗਿਆ, ਵੀ ਜੂਨ ਨਹੀਂ ਪਾਉਣਾ ਤੇ ਮਈ ਦੇ ਮਹੀਨੇ ਹੀ ਮਤਲਬ ਅਖੀਰ ਦੇ ਵਿੱਚ ਜਿਹੜਾ ਵੀ ਐਤਵਾਰ ਆ ਗਿਆ, ਉਦੋਂ ਮੇਲਾ ਰੱਖੀਦਾ। ਜਿੱਦਾਂ ਹੁਣ 25 ਤਰੀਕ ਵਾ ਐਤਵਾਰ ਆ, ਹੁਣ 25 ਮਈ ਨੂੰ ਆ ਮੇਲਾ। ਤੇ ਉਦੋਂ ਮਤਲਬ ਸਾਰੀ ਸੰਗਤ ਜਿਹੜੀ ਆ, ਮਤਲਬ ਅਸੀਂ ਇੱਥੇ ਇਸ਼ਤਿਹਾਰ ਛਪਾਉਣੇ ਆ ਤੇ ਇਸ਼ਤਿਹਾਰ ਲਾ ਦਈਦੇ ਆ। ਹੋਰ ਵੀ ਮਤਲਬ ਬਾਹਰ ਫੋਨ ਫਾਨ ਕਰ ਦਈਦਾ ਮੁੰਡਿਆਂ ਨੂੰ ਤੇ ਨੈੱਟ ਤੇ ਚਾੜ੍ਹ ਦਈਦਾ ਵਾ। ਤੇ ਸੰਗਤ ਜਿਹੜੀ ਆ, ਮਤਲਬ ਜਿਨ੍ਹਾਂ ਨੂੰ ਬਾਬੇ ਨਾਲ ਪ੍ਰੇਮ ਆ, ਜਿਨ੍ਹਾਂ ਨੇ ਸੁੱਖਣਾ ਕੀਤੀਆਂ ਨੇ, ਉਹ ਇੱਥੇ ਬਾਬਾ ਜੀ ਦਾ ਇੱਕ ਸੀਰਾ ਵਾ, ਬਾਬਾ ਜੀ ਦਾ ਬੜਾ ਇਤਿਹਾਸਕ ਵੀ ਗੁੜ ਦਾ ਜਿਹੜਾ ਸੀਰਾ ਬਣਦਾ ਵਾ ਬਾਬਾ ਜੀ ਦੇ, ਉਹ ਅਸੀਂ ਇੱਥੇ ਸੀਰਾ ਬਣਾਉਂਦੇ ਆ। ਜਦੋਂ ਸਾਡੇ ਵਿਆਹ ਹੁੰਦਾ ਵਾ ਬੱਚੇ ਦਾ, ਤੇ ਬਾਬਾ ਜੀ ਦੇ ਅਸੀਂ ਸੋਚੇ ਵਿਆਹ ਤੋਂ ਪਹਿਲਾਂ ਬਾਬਾ ਜੀ ਦੇ ਇੱਥੇ ਜੰਡੀ ਵੱਢਣ ਆਉਂਦੇ ਆ ਤੇ ਉਹ ਸੀਰਾ ਬਣਾ ਕੇ ਲਿਆਈਦਾ, ਨਾਲ ਫੁਲਕੇ ਬਣਾ ਕੇ ਲਿਆਈਦੇ ਆ ਸੀਰੇ ਦੇ। ਫਿਰ ਜਦੋਂ ਵਿਆਹ ਤੋਂ ਬਾਅਦ ਅਸੀਂ ਇੱਥੇ ਆਉਣਾ ਤੇ ਬਾਬਾ ਜੀ ਦੇ ਫਿਰ ਅਸੀਂ ਮਤਲਬ ਉਹ ਸੀਰਾ ਬਣਾਉਣਾ ਵਾ ਜਾਂ ਦਾਲ ਬਣਾ ਕੇ ਲਿਆਓ, ਫੁਲਕੇ ਲਿਆਓ, ਮਤਲਬ ਬਾਬਾ ਜੀ ਦੇ ਚੜ੍ਹਦਾ ਵਾ। ਇਹ ਸਾਲਾਨਾ ਮੇਲਾ ਹੁੰਦਾ ਜਦੋਂ ਇੱਥੇ ਮਤਲਬ 2 ਕੁਇੰਟਲ ਦੇ ਕਰੀਬ ਮਾਂਹ ਜਿਹੜੇ 10 11 ਦੇਗਾਂ ਜਿਹੜੀਆਂ ਦਾਲ ਇੱਥੇ ਬਣਦੀ ਆ ਤੇ ਹੋਰ ਮਤਲਬ ਸਬਜ਼ੀਆਂ ਬਣਦੀਆਂ ਨੇ, ਸੀਰਾ ਬਣਦਾ ਵਾ, ਕੜਾਹ ਬਣਦਾ ਵਾ, ਚੌਲ ਬਣਦੇ ਆ, ਮਤਲਬ ਕਾਫੀ ਚੀਜ਼ਾਂ ਜਿਹੜੀਆਂ ਵਰਾਇਟੀਆਂ ਮਤਲਬ, ਹਾਂਜੀ, ਕਾਫੀ
ਲੰਗਰ ਕਾਫੀ ਪਰ ਚ ਨਾ ਸਾਨੂੰ ਕਿਤੋਂ ਪਤਾ ਲੱਗਾ ਵੀ ਬਾਬਾ ਜੀ ਨੇ ਆਪਣੀ ਫੈਮਿਲੀ ਤੋਂ ਕਿਸੇ ਤੋਂ ਰੋਟੀ ਦੀ ਮੰਗ ਕੀਤੀ ਤੇ ਉਹਨਾਂ ਕਿਹਾ ਵੀ ਬਾਲਣ ਹੈ ਨਹੀਂ, ਤੇ ਬਾਬਾ ਜੀ ਨੇ ਚੁੱਲ੍ਹੇ ਦੇ ਵਿੱਚ ਲੱਤ
ਬਾਬਾ ਜੀ ਦੀ ਭਰਜਾਈ ਆ, ਉੱਥੇ ਉਹਨਾਂ ਜਗ੍ਹਾ ਵਾ ਅਗਾੜੀ। ਉਹ ਬਾਬਾ ਜੀ ਕਿਤੇ ਡੰਗਰ ਚਾਰ ਕੇ ਆਏ ਆ ਬਾਹਰੋਂ ਤੇ ਉਦੋਂ ਕਾਨੇ ਦੀਆਂ ਜਿਹੜੀਆਂ ਕਾਨੇ ਦੀ ਸੰਨ ਹੁੰਦੀਆਂ ਪਈਆਂ ਵੀ ਕੱਚੇ ਘਰ ਹੁੰਦੇ ਸੀਗੇ, ਉਹ ਬਾਲਣ ਬਾਬਾ ਜੀ ਨੇ ਕਿਤੇ ਰੱਖਿਆ, ਕਿਤੇ ਕਿਤੇ ਗਿੱਲਾ ਹੋ ਗਿਆ ਮੀਂਹ ਨਾਲ, ਕਾਫੀ ਮੀਂਹ ਪਿਆ ਤੇ ਬਾਲਣ ਗਿੱਲਾ ਹੋ ਗਿਆ। ਤੇ ਬਾਬਾ ਜੀ ਡੰਗਰ ਚਾਰ ਕੇ ਆਏ ਤੇ ਆ ਕੇ ਭਰਜਾਈ ਨੂੰ ਆਂਹਦੇ ਵੀ ਮੈਨੂੰ ਭੁੱਖ ਲੱਗੀ ਆ, ਰੋਟੀ ਦੇ। ਉਹਨੇ ਕਿਹਾ ਵੀ ਬਾਲਣ ਗਿੱਲਾ ਹੋ ਗਿਆ ਵਾ, ਮੈਂ ਤੈਨੂੰ ਰੋਟੀ ਕਿੱਥੋਂ ਦੇਵਾਂ? ਤੇ ਬਾਬਾ ਜੀ ਨੇ ਕਿਤੇ ਆਪਣੀ ਸੱਜੀ ਲੱਤ ਜਿਹੜੀ ਅੱਗ 'ਚ ਡਾਹ ਤੀ ਤੇ ਅੱਗ ਲਾ ਤੀ ਤੇ ਉਹ ਮਤਲਬ ਅੱਗ ਰੋਟੀ ਬਲਦੀ ਗਈ ਤੇ ਬਾਬਾ ਜੀ ਨੇ ਫੁਲਕੇ ਖਾਧੇ। ਜਿਹੜੇ ਬਾਬਾ ਜੀ ਨਾਲ ਹੋਰ ਹੀ ਯਾਰ ਦੋਸਤ ਉਸ ਟਾਈਮ ਤੇ ਸੀਗੇ, ਉਹਨਾਂ ਸਾਰਿਆਂ ਉੱਥੇ ਰੋਟੀ ਰੱਖੀ ਖਾਧੀ।
ਆਪਣੀ ਲੱਤ ਨਾਲ ਹੀ ਲੱਕੜ ਦੀ ਜਗ੍ਹਾ ਲੱਤ ਹੀ
ਅੱਗ ਦੇ ਵਿੱਚ ਡਾਹ ਤੀ। ਲੱਤ ਲਾ ਤੀ, ਬਾਲਣ ਗਿੱਲਾ ਸੀਗਾ। ਭਰਜਾਈ ਨੇ ਕਿਹਾ ਵੀ ਤੇਰਾ ਬਾਲਣ ਗਿੱਲਾ, ਤੇਰੀਆਂ ਮੈਂ ਲੱਤਾਂ ਡਾਹਵਾਂ ਵਿੱਚ? ਉਹਨਾਂ ਨੇ ਆਪਣੀ ਲੱਤ ਹੀ ਡਾਹ ਤੀ।
ਦੇਖੋ, ਚਮਤਕਾਰ ਨੂੰ ਨਮਸਕਾਰ ਆ, ਕਿੱਡਾ ਵੱਡਾ ਜਿਹੜਾ ਆ ਚਮਤਕਾਰ ਆ, ਜਿਹਦੇ 'ਚ ਕਿਹਾ ਗਿਆ ਵੀ ਜਦੋਂ ਬਾਬਾ ਜੀ ਨੇ ਰੋਟੀ ਦੀ ਮੰਗ ਕੀਤੀ, ਲੱਕੜਾਂ ਗਿੱਲੀਆਂ ਹੋ ਚੁੱਕੀਆਂ ਸੀ, ਆਪਣੀ ਭਰਜਾਈ ਨੂੰ ਰੋਟੀ ਵੱਲੋਂ ਕਿਹਾ ਗਿਆ ਜਦੋਂ ਬਾਬਾ ਜੀ ਵੱਲੋਂ, ਤੇ ਬਾਬਾ ਜੀ ਨੂੰ ਜਿਹੜਾ ਆ ਭਰਜਾਈ ਵੱਲੋਂ ਜਿਹੜਾ ਆ ਉਹ ਇਹ ਲਫ਼ਜ਼ ਕਿਹਾ ਗਿਆ ਕਿ ਬਾਲਣ ਗਿੱਲਾ ਹੋ ਗਿਆ ਆ, ਤੇਰੀਆਂ ਲੱਤਾਂ ਡਾਹ ਕੇ ਮੈਂ ਰੋਟੀ ਪਕਾਵਾਂ। ਕਹਿਣ ਤੋਂ ਭਾਵ ਵੀ ਉਸ ਸਮੇਂ ਦਾ ਉਹ ਮਿਹਣਾ ਜਿਹੜਾ ਲੱਤਾਂ ਡਾਹ ਕੇ ਤੇਰੀ ਰੋਟੀ ਪਕਾ ਕੇ ਦੇਵਾਂ, ਤੇ ਉਸ ਮਿਹਣੇ ਨੂੰ ਉਸੇ ਵੇਲੇ ਜਿਹੜਾ ਬਾਬਾ ਜੀ ਨੇ ਖਤਮ ਕਰਦੇ ਹੋਏ ਆਪਣੀ ਲੱਤ ਆ ਜਿਹੜੀ ਉਹ ਚੁੱਲ੍ਹੇ ਦੇ ਵਿੱਚ ਲਾ ਦਿੱਤੀ।
ਬਾਣੀ ਬੜੀ ਪੜ੍ਹਦੇ ਹੁੰਦੇ ਸੀ।
ਜਿਹੜਾ ਜਦੋਂ ਚੁੱਲ੍ਹੇ ਦੇ ਵਿੱਚ ਲਾ ਦਿੱਤੀ ਤੇ ਆਪਣੀ ਲੱਤ ਨੂੰ ਅੱਗ ਲਗਾ ਕੇ ਜਿਹੜੀਆਂ ਰੋਟੀਆਂ ਪਕਾਈਆਂ, ਖੁਦ ਵੀ ਖਾਧੀਆਂ ਤੇ ਜਿਹੜੇ ਉਹਨਾਂ ਦੇ ਯਾਰ ਦੋਸਤ, ਕਹਿਣ ਤੋਂ ਭਾਵ ਸੰਗਤ ਲਾ ਲਓ, ਉਹਨਾਂ ਨੂੰ ਵੀ ਜਿਹੜਾ ਆ ਉਸ ਸਮੇਂ ਆਪਣੀ ਲੱਤ ਦੇ ਨਾਲ ਹੀ ਜਿਹੜਾ ਆ ਭੋਜਨ ਪੱਕਿਆ ਹੋਇਆ ਖਵਾਇਆ। ਤੇ ਸ਼ਾਇਦ ਉਸੇ ਸਮੇਂ ਤੋਂ ਹੀ ਜਿਹੜਾ ਬਾਬਾ ਜੀ ਦਾ ਨਾਮ ਵੀ ਬਾਬਾ ਲੰਗਾ ਜੀ।
ਹਾਂ, ਬਹੁਤ ਜ਼ਿਆਦਾ। ਉਹਨਾਂ ਨੇ ਕਿਹਾ ਵੀ ਮੇਰਾ ਨਾਂ ਹੀ ਅੱਜ ਤੋਂ ਬਾਬਾ ਲੰਗਾ ਹੀ, ਮੈਨੂੰ ਲੰਗਾ ਕਰਕੇ ਜਾਣੋ। ਤੇ ਬਾਬਾ ਲੰਗਾ ਕਰਕੇ ਫਿਰ ਇਹਨਾਂ ਨੂੰ ਜਾਣਨ ਲੱਗੇ ਆ। ਤੇ ਸਾਰੀ ਸੰਗਤ ਜਿਹੜੀ ਇੱਥੇ ਆਉਂਦੀ ਆ, ਜੇ ਕੋਈ ਆਪਣੀਆਂ ਮੁਰਾਦਾਂ ਲੈ ਕੇ ਆਉਂਦੀ ਆ, ਕਿਸੇ ਨੇ ਬਾਹਰ ਜਾਣਾ ਵਾ, ਕਿਸੇ ਨੇ ਕੁਝ ਵੀ ਮੰਗਣਾ ਵਾ, ਵਿਆਹ ਵਾਸਤੇ ਕੋਈ ਅਰਦਾਸਾਂ ਇੱਥੇ ਕਰਦੇ ਆ ਲੋਕੀ, ਤੇ ਮਤਲਬ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਸਾਨੂੰ ਮਤਲਬ ਮੈਨੂੰ ਤੇ ਇੱਥੇ ਚਲੋ ਅਸੀਂ ਵੀ ਚਲੋ ਬਚਪਨ ਤੋਂ ਮੱਥਾ ਟੇਕਦੇ ਰਹੇ ਆ, ਪਰ ਚਲੋ ਇੱਥੇ ਜਿਹੜੀ ਮਤਲਬ ਬਹੁਤ ਬੜੀ ਹੈ, ਮਤਲਬ ਕਾਫੀ ਬੰਦੇ ਸਾਡੀ ਕਮੇਟੀ ਬਣੀ ਇੱਥੇ, ਤੇ ਅਸੀਂ ਵੀ ਨਾਲ ਆ ਚਲੋ ਉਹਨਾਂ ਦੇ, ਤੇ ਅਸੀਂ ਮੁਲਾਜ਼ਮ ਬੰਦੇ ਆ, ਚਲੋ ਨਾਲ ਇੱਥੇ ਮੱਥਾ ਟੇਕਣ ਆਈਦਾ, ਪਿੰਡ ਦੇ ਨਾਲ ਆ ਲਾਗੇ ਘਰ ਸਾਡਾ।
ਹਾਂਜੀ, ਹਾਂਜੀ।
ਤੇ ਮੱਥਾ ਟੇਕਣ ਆਈਦਾ ਤੇ ਚਲੋ ਇੱਥੇ ਉਹਨਾਂ ਲਾਗੇ ਆਓ ਜਾਈਦਾ, ਬਹਿ ਜਾਈਦਾ ਵਾ ਤੇ ਵੇਖੀਦਾ ਵਾ ਆ ਕੇ ਵੀ ਚਲੋ ਕਾਫੀ ਸੰਗਤਾਂ ਜਿਹੜੀਆਂ ਨੇ, ਪਹਿਲਾਂ ਇੱਥੇ ਹੋਰ ਸੀਗਾ, ਹੁਣ ਆਹ ਬਿਲਡਿੰਗਾਂ ਬਣੀਆਂ ਨੇ, ਆਹ ਲੰਗਰ ਹਾਲ ਬਣਿਆ ਵਾ, ਇੱਥੇ ਭਾਂਡੇ ਭੂੰਡੇ ਰੱਖੇ ਆ, ਸੁੱਖਾ ਸੁੱਖਾ ਕਮਰਾ ਬਾਬਾ ਜੀ ਦਾ ਆਹ ਜਿਹੜਾ ਵਾ। ਤੇ ਕਾਫੀ ਮਤਲਬ ਪ੍ਰਚਲਿਤ ਵਾ, ਮਤਲਬ ਬਾਹਰਲੇ ਮੁਲਕਾਂ ਦੇ ਮੁੰਡੇ ਜਿਹੜੇ ਆਉਂਦੇ ਆ, ਚਲੋ ਮਤਲਬ ਪੈਸਾ ਧੇਲਾ ਦਿੰਦੇ ਆ ਮਤਲਬ ਮੇਲੇ ਵਾਸਤੇ, ਤੇ ਚਲੋ ਬਾਬੇ ਦਾ ਮੇਲਾ ਜਿਹੜਾ ਮਨਾਇਆ ਜਾਂਦਾ ਵਾ।
ਬਾਬਾ ਜੀ, ਕਿੰਨੀ ਕੁ ਸੰਗਤ ਜਿਹੜੀ ਇੱਥੇ?
ਸੰਗਤ ਤੁਹਾਡੇ ਸਾਹਮਣੇ ਵੇਖ ਲਓ ਵੀ 11 ਦੇਗਾਂ ਦਾਲ ਬਣਦੀ ਆ, 11-12 ਬਣ ਜੇ ਤੇ 2.5 ਕੁਇੰਟਲ ਮਾਂਹ ਬਣ ਜਾਂਦੇ ਆ, 2 ਕੁਇੰਟਲ, 2.5 ਕੁਇੰਟਲ ਮੇਲੇ ਤੇ।
ਮੇਲੇ ਤੇ।
ਕਾਫੀ ਸੰਗਤ, ਕਬੱਡੀ ਵੀ ਹੁੰਦੀ ਆ ਇੱਥੇ।
ਤੇ ਸੰਗਤ ਜਿਸ ਤਰ੍ਹਾਂ ਕਿ ਅੱਗੋਂ ਪਿੱਛੇ ਤਰ੍ਹਾਂ ਸੋਮਵਾਰ ਦੇ ਸੋਮਵਾਰ ਸੰਗਤ ਆਉਂਦੀ ਹੈ, ਹਾਂਜੀ। ਇਹ ਇੱਥੇ ਕੋਈ ਵੀ ਆ ਸਕਦਾ?
ਹਾਂ, ਜਿਹੜਾ
ਸਪੈਸ਼ਲ ਮਤਲਬ ਜਠੇਰਿਆਂ ਕਰਕੇ ਵੀ?
ਇੱਥੇ ਕੱਲਾ ਜਠੇਰਿਆਂ ਕਰਕੇ ਨਹੀਂ ਆਉਂਦੇ। ਜਠੇਰੇ ਜਿਨ੍ਹਾਂ ਦੇ ਆ, ਉਹਨਾਂ ਨੇ ਆਉਣਾ ਵਾ। ਤੇ ਕੁਝ ਕੀ ਹੈ ਕਿ ਪਿੱਛੇ ਜੀ ਕੋਈ ਚੱਲ ਗਿਆ ਵੀ ਚਲੋ ਜਠੇਰਿਆਂ ਨੂੰ ਨਹੀਂ ਮੰਨਣਾ, ਕੁਝ ਲੋਕ ਨਹੀਂ ਵੀ ਮੰਨਦੇ। ਤੇ ਕੁਝ ਜਿਹੜੇ ਜਿਨ੍ਹਾਂ ਨੂੰ ਬਾਬੇ ਦਾ ਪ੍ਰੇਮ ਆ, ਤੇ ਚਲੋ ਇਹ ਤੇ ਮਤਲਬ ਦੂਜਾ ਨਹੀਂ ਕਿਹਾ ਵੀ ਪਿੱਛੇ ਕਿਹਾ ਵੀ ਮਤਲਬ ਚਲੋ ਮੈਂ ਆਪਣੇ ਮੂੰਹੋਂ ਕੀ ਕਹਿਣਾ ਵਾ ਵੀ ਨਹੀਂ ਮੰਨਣਾ ਕਿਸੇ ਨੂੰ, ਨਹੀਂ ਮੰਨੋ, ਅਸੀਂ ਕਿਸੇ ਨੂੰ ਨਹੀਂ ਆਂਹਦੇ। ਬਾਕੀ ਇਹ ਹੈ ਵਾ, ਇਹ ਮਤਲਬ ਉਹਦਾ ਜੇ ਪੁਰਾਣੇ ਸਮੇਂ ਜਾਈਏ ਵੀ ਕਿਹੜੀ ਜਾਤ ਪਾਤ ਕੀ ਆ।
ਕੁਝ ਵੀ ਨਹੀਂ, ਹਾਂ, ਬਿਲਕੁਲ।
ਉਸ ਟਾਈਮ ਤੇ ਜਾਤਾਂ ਪਾਤਾਂ ਤੇ ਹੁੰਦੀਆਂ ਨਹੀਂ, ਜਾਤਾਂ ਪਾਤਾਂ ਤੇ ਬਾਅਦ ਚ ਬਣੀਆਂ ਨੇ, ਠੀਕ ਆ। ਤੇ ਹੁਣ ਇਹ ਮਤਲਬ ਜਿਹੜੀ ਜੇ ਜਠੇਰੇ ਦੀ ਗੱਲ ਕੀਤੀ ਆ, ਇੱਥੇ ਕ੍ਰਿਸਚਨ ਵੀ ਆਉਂਦੇ ਜੀ, ਇੱਥੇ ਮਤਲਬ ਹਰ ਧਰਮ ਆਉਂਦਾ।
ਖੁੱਲ੍ਹੀ ਆ ਜਾਂਦੀ। ਕੋਈ ਵੀ ਆ ਸਕਦਾ ਆ, ਖੁੱਲ੍ਹਾ
ਬੂਹੇ ਸਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਰੋਜ਼ ਜਿੱਦਰੇ ਨਹੀਂ ਵੱਜਦੇ ਉਹਨਾਂ ਬੂਹੇ ਸਾਰੇ ਖੁੱਲ੍ਹੇ ਆ। ਜਦੋਂ ਮਰਜ਼ੀ ਆਓ, ਮੱਥੇ ਟੇਕੋ, ਜਦੋਂ ਮਰਜ਼ੀ ਆ ਕੇ ਜੋ ਮੰਗੇ, ਮੈਂ ਪਹਿਲਾਂ ਦੱਸਿਆ ਵੀ ਜੋ ਮੰਗੇ ਠਾਕੁਰ ਆਪਣੇ ਸੇ ਸੋਈ ਸੋਈ ਦੇਵੇ। ਇੱਥੇ ਖਲੋ ਕੇ ਅਰਦਾਸ ਕਰੋ ਤੇ ਸੇਵਾ ਕਰੋ ਇੱਥੇ।
ਬਸ।
ਬਾਬਾ ਜੀ, ਜਿਵੇਂ ਕਿ ਜ਼ਿਆਦਾਤਰ ਜਿਹੜਾ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਚਮਤਕਾਰ ਨੂੰ ਨਮਸਕਾਰ।
ਹਾਂਜੀ।
ਤੇ ਸੰਗਤਾਂ ਜ਼ਿਆਦਾਤਰ ਉਸ ਦਰਬਾਰ ਵੱਲ ਨੂੰ ਖਿੱਚੀਆਂ ਚਲੀਆਂ ਜਾਂਦੀਆਂ ਨੇ ਜਿੱਥੇ ਮੰਨਤਾਂ ਪੂਰੀਆਂ ਹੁੰਦੀਆਂ ਹੋਣ।
ਬਿਲਕੁਲ ਜੀ।
ਤੇ ਦਰਬਾਰ ਦੇ ਉੱਤੇ ਬਹੁਤ ਸਾਰੀਆਂ ਸੰਗਤਾਂ ਤੁਹਾਡੇ ਹੁੰਦਿਆਂ ਵੀ ਮੰਨਤਾਂ ਮੰਗਦੀਆਂ ਹੋਣਗੀਆਂ ਜਾਂ ਤੁਹਾਡੇ ਨਾਲ ਵੀ ਗੱਲਬਾਤ ਕਰਦੀਆਂ। ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੰਨਤਾਂ ਪੂਰੀਆਂ?
ਮਤਲਬ ਕੋਈ ਕਹਿੰਦੇ ਬੱਚਾ ਬੱਚਾ ਨਹੀਂ ਗਾ ਹੁੰਦਾ ਕਿਸੇ ਦੇ, ਧੀ ਪੁੱਤ ਨਹੀਂ ਗਾ, ਤੇ ਉਹ ਵੀ ਅਰਦਾਸ ਕਰਦੇ ਆ ਤੇ ਬਾਬਾ ਜੀ ਚਲੋ ਪੂਰੀ ਹੁੰਦੀ ਆ ਉੱਥੇ। ਤੇ ਬਾਕੀ ਮਤਲਬ ਇਹ ਵਿਆਹ ਨਹੀਂ ਹੁੰਦਾ ਕਿਸੇ ਦਾ, ਉਹ ਵੀ ਕੋਈ ਸੁੱਖ ਕੇ ਜਾਂਦਾ ਵਾ। ਤੇ ਮਤਲਬ ਉਦਾਂ ਦੇ ਪੰਜ ਸੋਮਵਾਰ ਲੋਕੀ ਸੁੱਖਦੇ ਆ ਤੇ ਪੰਜਾਂ ਸੋਮਵਾਰਾਂ ਦੇ ਵਿੱਚ ਵਿੱਚ ਕੋਈ ਨਾ ਕੋਈ ਮਤਲਬ ਜੋ ਮੰਗਿਆ ਵਾ ਉਹ ਪੂਰਾ ਹੁੰਦਾ ਵਾ। ਪੰਜ ਸੋਮਵਾਰ 40।
ਤੇ ਹੋਰ ਕਿਸ ਤਰ੍ਹਾਂ ਦੇ ਜਿਹੜੇ ਜਿੱਥੇ ਵੀ ਕਿ ਕਿਸੇ ਨੂੰ ਕੋਈ ਦੁੱਖ, ਘਰ ਦੇ ਵਿੱਚ ਕਲਾ?
ਹਾਂ, ਹਾਂ, ਉਹ ਵੀ ਹੈ, ਉਹ ਵੀ ਹੈ ਵਾ। ਜੇ ਕਿਤੇ ਘਰ ਵੱਲ ਕੋਈ ਮਤਲਬ ਜੇ ਕਹਦੇ ਵੀ ਮੈਨੂੰ ਮੇਰਾ ਸਰੀਰ ਨਹੀਂ ਗਾ ਚੱਲਦਾ, ਮੇਰੇ ਬਾਬਾ ਜੀ ਦੀਵੇ ਦਾ ਘਿਓ ਆ, ਉਹ ਫੜ ਕੇ ਮਤਲਬ ਤੁਹਾਡੇ ਸਾਹਮਣੇ ਇੱਥੇ ਮਤਲਬ ਲੋਕੀ ਲਾਉਂਦੇ ਆ ਤੇ ਠੀਕ ਹੋ ਜਾਂਦੇ ਆ।
ਤੇ ਸੰਗਤਾਂ ਜਿਹੜੀਆਂ ਕਾਫੀ ਹੱਦ ਤੱਕ ਜਿਹੜਾ ਆ ਆਪਣੇ ਦੁੱਖਾਂ ਦੇ ਨਿਵਾਰਨ ਦੇ ਲਈ
ਹਾਂਜੀ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਦੁੱਖ ਲਾਹੁਣ ਆਉਂਦੇ ਆ ਸਾਰੇ ਜੀ।
ਦੁੱਖ ਲਾਹੁਣ।
ਹਾਂਜੀ, ਜੇ ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਦੁੱਖ ਵਾ ਤੇ ਕੋਈ ਵੀ ਜਾਤ ਪਾਤ ਇੱਥੇ ਕੋਈ ਨਹੀਂ ਗੀ। ਸਾਰੇ ਮੇਲੇ ਤੇ ਮਤਲਬ ਇਹ ਕੋਈ ਇਹ ਬਾਬੇ ਦੀ ਕੋਈ ਉਗਰਾਹੀ ਨਹੀਂ ਕਰਦੇ ਮੇਲੇ ਤੇ। ਜੇ ਅਸੀਂ ਇੱਥੇ ਉਗਰਾਹੀ ਕਰੀਏ, ਚਲੋ ਬਾਬੇ ਦੀ ਕਿਰਪਾ ਨਾਲ ਕਾਫੀ ਉਗਰਾਹੀ ਹੋ ਜਾਂਦੀ ਆ। ਅਸੀਂ ਬਾਬੇ ਦੀ ਉਗਰਾਹੀ ਨਹੀਂ ਕਰਦੇ। ਲਾ ਲਓ ਸਾਹਿਬ, ਵੀ 1.5, 2 ਲੱਖ ਰੁਪਈਆ, 2 ਲੱਖ ਰੁਪਈਆ, 3 ਵੀ ਆ ਜਾਂਦਾ, ਕਬੱਡੀ ਪਾ ਕੇ 3, 2.5, 3 ਵੀ ਆ ਜਾਂਦਾ ਵਾ ਖਰਚਾ ਇੱਥੇ ਬਾਬੇ ਦੇ। ਸਿਰਫ ਉਹ ਮਤਲਬ ਮੇਲੇ ਤੇ ਲੋਕੀ ਆਪਣੀ ਸ਼ਰਧਾ ਨਾਲ ਦੇ ਜਾਂਦੇ ਆ।
ਜੋ ਵੀ
ਜੋ ਦਿੰਦੇ ਆ। ਹਾਂਜੀ, ਕਬੱਡੀ ਹੁੰਦੀ ਆ ਇੱਥੇ, ਮਤਲਬ 50-50 ਹਜ਼ਾਰ ਰੁਪਈਆ ਕਬੱਡੀਆਂ ਤੇ ਲੱਗਦਾ ਵਾ। ਤੇ ਉਹ ਮਤਲਬ ਬਾਕੀ ਹੋਰ ਕੁਛ ਨਹੀਂ, ਇੱਥੇ ਆਉਂਦੇ ਆ ਕਾਫੀ। ਬਲਵਿੰਦਰ ਸਿੰਘ ਸੰਧੂ ਜਿਹੜਾ ਵਾ, ਸੰਧਵਾਂ ਵਾਲਾ, ਉਹ ਮਤਲਬ ਉਹਨਾਂ ਦਾ ਪ੍ਰੋਗਰਾਮ ਇੱਥੇ ਹੁੰਦਾ ਵਾ। ਹੋਰ ਵੀ ਮਤਲਬ ਕਾਫੀ ਬੱਚੇ ਇੱਥੇ ਜਿਹੜੇ ਆ ਆਪਣੇ ਮਤਲਬ ਮਨੋਰੰਜਨ ਕਰਦੇ ਆ ਕਬੱਡੀ ਦੇ ਬਾਹਰ ਗਰਾਊਂਡ 'ਚ, ਤੇ ਕੋਈ ਸਾਈਕਲ ਵਾਲਾ, ਕੋਈ ਕੜੇ ਵਿੱਚੋਂ ਨਿਕਲਣਾ, ਮਤਲਬ ਕਾਫੀ ਗੇਮਾਂ ਇੱਥੇ ਹੁੰਦੀਆਂ ਨੇ। ਬਹੁਤ ਪੁਰਾਣੀ ਗੱਲ ਆ, ਮਤਲਬ ਸਾਨੂੰ ਵੱਡਿਆਂ ਨੇ ਦੱਸਿਆ ਸੀਗਾ ਵੀ ਇੱਥੇ ਇੱਕ ਦਰਖਤ ਹੁੰਦਾ ਸੀਗਾ, ਸਰੀਂਹ ਦਾ ਹੁੰਦਾ ਸੀਗਾ, ਤੇ ਸੁੱਕ ਗਿਆ ਸੀ ਸਰੀਂਹ। ਤੇ ਇੱਕ ਸਾਧ ਆਇਆ ਇੱਥੇ, ਤੇ ਸਾਧ ਨੇ ਨਾ ਇੱਥੇ ਆ ਕੇ ਬੜੀਆਂ ਕਰਾਮਾਤਾਂ ਕਰਿਆ ਕਰਨੀਆਂ। ਤੇ ਉਹਨੇ ਕਦੀ ਨਾ ਮੈਂ ਉਹ ਇੱਕ ਲੱਤ 'ਚ ਖਲੋ ਕੇ ਕਦੀ ਆਪਣੇ ਵਾਲ ਤਾਂਹ ਬੰਨ੍ਹ ਲੈਣੇ, ਕੋਈ ਮਤਲਬ ਸ਼ਕਤੀਆਂ ਦੱਸਣੀਆਂ ਉਹਨੇ। ਤੇ ਫਿਰ ਉਹਨੇ ਕੀਤਾ ਵੀ ਦਰਖਤ ਨੂੰ ਅੱਗ ਲਾਤੀ ਸੁੱਕੇ ਨੂੰ, ਇਹ ਦਰਖਤ ਨੂੰ ਅੱਗ ਲਾਤੀ। ਤੇ ਮਤਲਬ ਬਾਬਾ ਜੀ ਨੇ ਚਲੋ ਬਥੇਰਾ ਬਰਦਾਸ਼ਤ ਕੀਤਾ ਵੀ ਮਤਲਬ ਚਲੋ ਹਟ ਜਾਊਗਾ, ਹਟ ਜਾਊਗਾ। ਹਟ ਕੇ ਫਿਰ ਉਹ ਬਾਬਾ ਜੀ ਨੂੰ ਗੁੱਸਾ ਚੜ੍ਹਿਆ, ਕਰੋਧ ਚ ਆ ਗਏ ਬਾਬਾ ਜੀ। ਉਹ ਆਂਹਦੇ ਵੀ ਸਾਧ ਲੱਭਾ ਹੀ ਨਹੀਂ ਰਾਤੋਂ ਰਾਤ। ਚੀਕਾਂ ਲੋਕਾਂ ਸੁਣੀਆਂ ਨੇ ਸਾਡੇ ਵੱਡਿਆਂ ਨੇ, ਜਿਹੜੇ ਉਸ ਟਾਈਮ ਦੀਆਂ ਗੱਲਾਂ ਨੇ, ਤੇ ਉਹਨੇ ਚੀਕਾਂ ਸੁਣੀਆਂ ਨੇ, ਪਰ ਲੇਕਿਨ ਸਾਧ ਨਹੀਂ ਲੱਭਾ, ਅੱਜ ਤੱਕ ਨਹੀਂ ਸਾਧ ਲੱਭਾ।
ਤੇ ਦੋਸਤੋ, ਲਗਾਤਾਰ ਜਿਵੇਂ ਕਿ ਬਹੁਤ ਸਮੇਂ ਤੋਂ ਜਿਹੜੀਆਂ ਅਸੀਂ ਤੁਹਾਨੂੰ ਕਹਾਣੀਆਂ, ਸਟੋਰੀਆਂ ਇਤਿਹਾਸਕ ਸਥਾਨਾਂ ਦੀਆਂ ਜਿਹੜੀਆਂ ਨੇ, ਉਹ ਨਾਲ ਦੀ ਨਾਲ ਦਰਸ਼ਨ ਕਰਾਉਂਦੇ ਹਾਂ, ਨਾਲ ਦੀ ਨਾਲ ਉੱਥੋਂ ਦੀਆਂ ਕਹਾਣੀਆਂ, ਇਤਿਹਾਸ ਬਾਰੇ ਵੀ ਜਿਹੜਾ ਆ ਜਾਣੂ ਕਰਵਾਉਂਦੇ ਹਾਂ। ਅੱਜ ਅਸੀਂ ਪਹੁੰਚੇ ਸੀ ਪਿੰਡ Sohal ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਰੋਡ, ਜੇ ਆਪਾਂ ਧਾਰੀਵਾਲ ਤੋਂ ਗੁਰਦਾਸਪੁਰ ਨੂੰ ਜਾਂਦੇ ਆ ਤਾਂ ਇਹ Sohal ਪਿੰਡ ਜਿਹੜਾ ਆ ਰਸਤੇ ਦੇ ਵਿੱਚ ਆਉਂਦਾ ਆ, ਉੱਥੇ ਹੀ ਬਾਬਾ ਲੰਗਾ ਜੀ ਦਾ ਇਹ ਦਰਬਾਰ ਆ। ਦਰਬਾਰ ਜਿਹੜਾ ਆ ਬਹੁਤ ਹੀ ਜ਼ਿਆਦਾ ਚਮਤਕਾਰਿਕ ਦਰਬਾਰ ਆ। ਬਹੁਤ ਸਾਰੀਆਂ ਲੋਕੀ ਆਪਣੇ ਦੁੱਖ ਨਿਵਾਰਨ ਦੇ ਲਈ ਇੱਥੇ ਪਹੁੰਚਦੇ ਨੇ ਤੇ ਸਰਧਾ ਪੂਰਵਕ ਇੱਥੇ ਮੱਥਾ ਟੇਕ ਕੇ ਜਿਹੜਾ ਆ ਆਪਣੇ ਦੁੱਖਾਂ ਦਾ ਨਿਵਾਰਨ ਕਰਦੇ ਨੇ। ਬਾਬਾ ਜੀ ਦੇ ਇਤਿਹਾਸ ਤੇ ਜੇ ਚਾਨਣਾ ਪਾਇਆ ਜਾਏ ਤੇ ਉਹ ਇੱਥੋਂ ਦੇ ਮੁੱਖ ਸੇਵਾਦਾਰਾਂ ਨੇ ਦੱਸ ਹੀ ਦਿੱਤਾ ਆ ਕਿ ਬਾਬਾ ਲੰਗਾ ਜੀ ਜਿਹੜੇ ਨੇ ਆਪਣੇ ਇੱਥੇ ਨਾਨਕਿਆਂ ਦੀ ਢੇਰੀ ਦੇ ਉੱਤੇ ਬੈਠੇ ਹੋਏ ਸੀ, ਨਾਨਕੇ ਆ ਕੇ ਬੈਠੇ ਹੋਏ ਸੀ ਤੇ ਜਿੱਥੋਂ ਬਾਬਾ ਲੰਗਾ ਜੀ ਦਾ ਨਾਂ ਪਿਆ, ਬਾਬਾ ਲੰਗਾ ਜੀ ਜਿਹੜੇ ਨੇ ਉਹ ਪ੍ਰਚਲਿਤ ਹੋਏ ਤੇ ਉਹਨਾਂ ਦੀ ਸ਼ਕਤੀ, ਉਹਨਾਂ ਦੇ ਚਮਤਕਾਰ ਜਿਹੜੇ ਸਾਹਮਣੇ ਆਏ, ਉਹ ਖਾਸ ਕਰਕੇ ਉਦੋਂ ਆਏ ਜਦੋਂ ਉਹਨਾਂ ਦਾ ਨਾਂ ਜਿਹੜਾ ਆ ਉਹਨਾਂ ਦੇ ਨਾਂ ਤੋਂ ਬਾਬਾ ਲੰਗਾ ਜੀ ਦੇ ਨਾਂ ਦੇ ਨਾਲ ਮਸ਼ਹੂਰ ਹੋਇਆ। ਤੇ ਉਹਦੇ ਬਾਰੇ ਵੀ ਜਿਹੜਾ ਚਾਨਣਾ ਪਾ ਦਿੱਤਾ ਗਿਆ ਹੈ ਕਿ ਰੋਟੀ ਮੰਗੀ, ਭਰਜਾਈ ਨੇ ਮਿਹਣਾ ਮਾਰਿਆ ਵੀ ਤੇਰੀਆਂ ਲੱਤਾਂ ਡਾਹ ਕੇ ਜਿਹੜੀਆਂ ਨੇ ਉਹ ਮੈਂ ਰੋਟੀ ਪਕਾ ਕੇ ਦੇਵਾਂ, ਤੇ ਬਾਬਾ ਜੀ ਨੇ ਜਿਹੜਾ ਆ ਆਪਣੀ ਸ਼ਕਤੀ ਦੇ ਨਾਲ ਜਿਹੜਾ ਆ ਆਪਣੀ ਲੱਤ ਚੁੱਲ੍ਹੇ ਦੇ ਵਿੱਚ ਲਾ ਦਿੱਤੀ ਤੇ ਉਸੇ ਚੁੱਲ੍ਹੇ ਤੇ ਜਿਹੜੀ ਰੋਟੀ ਪਕਾਈ, ਆਪ ਵੀ ਖਾਧੀ ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਨਾਲ ਸੰਗਤ ਰੂਪੀ ਜਿਹੜੇ ਯਾਰ ਦੋਸਤ ਸੀ ਉਸ ਸਮੇਂ ਦੇ ਵਿੱਚ, ਉਹਨਾਂ ਨੂੰ ਵੀ ਜਿਹੜੀ ਏ ਉਸੇ ਲੱਤ ਦੇ ਸੇਕ ਦੇ ਨਾਲ ਪੱਕੀ ਹੋਈ ਰੋਟੀ ਖਵਾਈ। ਤੇ ਉਸ ਤੋਂ ਬਾਅਦ ਹੀ ਜਿਹੜਾ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਲੱਤ ਵੀ ਠੀਕ ਨਹੀਂ ਕਰਨੀ। ਕਹਿਣ ਤੋਂ ਭਾਵ ਕਿ ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਜਿਹੜਾ ਵੀ ਮੈਨੂੰ ਪੁਕਾਰੇਗਾ ਉਹ ਬਾਬੇ ਲੰਗੇ ਦੇ ਨਾਂ ਨਾਲ ਹੀ ਪੁਕਾਰੇਗਾ। ਤੇ ਉਸ ਤੋਂ ਬਾਅਦ ਬਾਬਾ ਜੀ ਜਿਹੜੇ ਆ ਬਾਬੇ ਲੰਗੇ ਦੇ ਦਰਬਾਰ ਦੇ ਨਾਲ ਹੀ ਜਿਹੜੇ ਨੇ ਇੱਥੇ ਪ੍ਰਚਲਿਤ ਹੋ ਗਏ ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਨਤਮਸਤਕ ਹੁੰਦੀਆਂ ਨੇ। ਤੁਹਾਡੇ ਵੀ ਜੇਕਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਘਾਲਣਾ ਘਲੀ ਹੋਈ ਹੈ, ਜੇਕਰ ਤੁਸੀਂ ਵੀ ਚਾਹੁੰਦੇ ਹੋ ਆਪਣੇ ਦੁੱਖਾਂ ਦਾ ਨਿਵਾਰਨ ਕਰਨਾ ਤੇ ਇੱਕ ਵਾਰੀ ਪਿੰਡ Sohal ਦੇ ਵਿੱਚ ਬਾਬੇ ਲੰਗਾ ਜੀ ਦੇ ਦਰਬਾਰ ਤੇ ਆ ਕੇ ਦਰਸ਼ਨ ਮੇਲਾ ਜ਼ਰੂਰ ਕਰੋ। ਆਪਣੀ ਮੰਨਤ ਬਾਬਾ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਰੱਖੋ। ਹੋ ਸਕਦਾ ਤੁਹਾਡੀ ਵੀ ਮੰਨਤ ਜਿਹੜੀ ਹੈ, ਜੇਕਰ ਤੁਹਾਡੇ ਅੰਦਰ ਆਸਥਾ, ਸਰਧਾ ਹੈ, ਜੇਕਰ ਤੁਹਾਡੇ ਅੰਦਰ ਵਿਸ਼ਵਾਸ ਹੈ ਤੇ ਉਹ ਮੰਨਤ ਵੀ ਜਿਹੜੀ ਹੈ ਉਹ ਪੂਰੀ ਹੋ ਜਾਏਗੀ। ਬਾਕੀ ਤੁਸੀਂ ਮੁੱਖ ਸੇਵਾਦਾਰਾਂ ਨੂੰ ਇੱਥੇ ਆ ਕੇ ਮਿਲ ਸਕਦੇ ਹੋ, ਜਿਨ੍ਹਾਂ ਦੇ ਨਾਲ ਹੁਣੇ-ਹੁਣੇ ਅਸੀਂ ਗੱਲਬਾਤ ਕੀਤੀ ਹੈ। ਸੋਮਵਾਰ 2 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਇੱਥੇ ਸੇਵਾਦਾਰ ਬੈਠਦੇ ਨੇ। ਮੇਲਾ ਜਿਹੜਾ ਆ ਉਹ ਐਸ ਜਿਹੜਾ ਅੱਗੇ ਮਈ ਮਹੀਨਾ ਆ ਰਿਹਾ ਆ, 25 ਮਈ ਨੂੰ ਬਹੁਤ ਹੀ ਵੱਡਾ ਭਾਰੀ ਮੇਲਾ ਇਸ ਜਗ੍ਹਾ ਦੇ ਉੱਤੇ ਹੁੰਦਾ ਆ। ਜੇਕਰ ਤੁਸੀਂ ਮੇਲੇ ਦੇ ਉੱਤੇ ਵੀ ਸ਼ਿਰਕਤ ਕਰਨਾ ਚਾਹੁੰਦੇ ਹੋ, ਸੰਗਤਾਂ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ 25 ਮਈ ਨੂੰ ਇੱਥੇ ਪਹੁੰਚ ਕੇ ਤੁਸੀਂ ਜਿਹੜਾ ਆ ਦਰਸ਼ਨ ਮੇਲਾ ਕਰ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ Rajat Kumar ਦੇ ਨਾਲ।